ਮੈਂ ਕਹਿਣੀ ਆ, ਹੋ ਸਕਦਾ ਕਈਆਂ ਨੇ ਇਸ ਗੱਲ ਨਾਲ ਸਹਿਮਤ ਹੋਣਾ ਤੇ ਕਈਆਂ ਨਹੀਂ ਸਹਿਮਤ ਹੋਣਾ, ਕਿਉਂਕਿ ਸਾਡੇ ਸਾਹਮਣੇ ਨਾ ਇੱਕ ਗੱਲ ਆਉਂਦੀ, ਕਹਿੰਦੇ ਜੀ ਬੰਦੇ ਦੀ ਆਪੋ ਆਪਣੀ ਆਸਥਾ ਵਾ ਤੇ ਆਸਥਾ ਦੇ ਨਾਲ ਜੁੜਿਆ ਹੋਇਆ ਬੰਦਾ, ਤੇ ਉਹਦੀ ਆਸਥਾ ਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ, ਉਹਨੂੰ ਤੋੜਨਾ ਨਹੀਂ ਚਾਹੀਦਾ। ਭਰਾਵਾ, ਅਸੀਂ ਨਾ ਤਾਂ ਕਿਸੇ ਦੀ ਆਸਥਾ ਨੂੰ ਤੋੜਦੇ ਆ, ਨਾ ਸਾਨੂੰ ਤੋੜਨ ਦੀ ਲੋੜ ਆ, ਪਰ ਆਪਣੇ ਅੰਦਰ ਝਾਤੀ ਮਾਰ ਕੇ ਵੇਖਿਓ ਵੀ ਗੁਰੂ ਨੇ ਸਾਨੂੰ ਸਭ ਤੋਂ ਵੱਡੀ ਇੱਕ ਦਾਤ ਬਖਸ਼ੀ ਆ, ਉਹ ਆ ਅੰਮ੍ਰਿਤ। ਤੇ ਜੇ ਅੰਮ੍ਰਿਤ ਛਕਣ ਤੋਂ ਬਾਅਦ ਵੀ ਆਪਾਂ ਮੜੀਆਂ ਤੇ ਮਸਾਣੀਆਂ ਤੇ ਜਾਣਾ, ਜੇ ਆਪਾਂ ਪੀਰਾਂ ਫਕੀਰਾਂ ਨੂੰ ਧਿਆਉਣਾ, ਤੇ ਮੇਰੇ ਹਿਸਾਬ ਦੇ ਨਾਲ ਤੇ ਫਿਰ ਆਪਾਂ ਨੂੰ ਅੰਮ੍ਰਿਤ ਛਕਣਾ ਨਹੀਂ ਚਾਹੀਦਾ। ਫਿਰ ਆਪਾਂ ਕਾਹਦੇ ਵਾਸਤੇ ਮਤਲਬ ਅੰਮ੍ਰਿਤ ਛਕਦੇ ਹਾਂ, ਕਕਾਰ ਕਾਹਦੇ ਵਾਸਤੇ ਪਾਉਂਦੇ? ਨਾ ਪਾਓ। ਇੱਥੇ ਕਿਹੜਾ ਵੀ ਮਤਲਬ ਸਿੱਖ ਜਿਹੜੇ ਆ ਉਹ ਮਗਰ ਮਗਰ ਲੈ ਕੇ ਤੁਰੇ ਫਿਰਦੇ ਤੁਹਾਡੇ, ਕਕਾਰ ਪਾਓ ਬਈ ਅੰਮ੍ਰਿਤ ਛਕੋ। ਜਿਹਨੂੰ ਪਿਆਰ ਹੀ ਨਹੀਂ ਗੁਰੂ ਪ੍ਰਤੀ, ਉਹ ਉਹਦੇ ਮਗਰ ਭੱਜਣ ਦਾ ਕੀ ਫਾਇਦਾ? ਉਹਨਾਂ ਲੋਕਾਂ ਨੂੰ ਕਹਿਣ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਮੈਨੂੰ ਨਾ ਬਹੁਤ ਸਾਰੇ ਭਰਾਵਾਂ ਦੇ ਮਤਲਬ ਫੋਨ ਵੀ ਆ ਰਹੇ ਆ, ਕੋਈ ਬਠਿੰਡੇ ਦੇ ਵਿੱਚੋਂ, ਕੋਈ ਮਾਲਵੇ ਦੇ ਵਿੱਚੋਂ, ਕੋਈ ਇੱਧਰੋਂ ਹਰੀਕੇ ਵੱਲੋਂ, ਕੋਈ ਤਰਨਤਾਰਨ ਪਾਸਿਓਂ, ਕੋਈ ਦੁਆਬੇ ਚੋਂ, ਕੋਈ ਰਿਆੜਕੀ ਚੋਂ, ਬਹੁਤ ਸਾਰੇ ਭਰਾਵਾਂ ਦੇ ਮੈਨੂੰ ਫੋਨ ਆਏ ਆ ਵੀ ਗੁਰੂ ਘਰਾਂ ਦੇ ਵਿੱਚ ਨਾਲੇ ਤੇ ਮੂਰਤੀਆਂ ਵੀ ਲਾਈਆਂ ਤੇ ਨਾਲ ਕਈਆਂ ਦੇ ਵਿੱਚ ਕਬਰਾਂ ਵੀ ਆ ਤੇ ਉਹਨਾਂ ਦੇ ਵਿੱਚ ਦੀਵੇ ਵੀ ਜਗਦੇ ਆ ਤੇ ਨਾਲ ਉੱਥੇ ਪਾਠ ਵੀ ਹੁੰਦਾ ਹਨਾ। ਚਲੋ ਭਾਈ, ਜੇ ਤੁਹਾਡੀ ਆਸਥਾ ਵਾ ਤੇ ਤੁਸੀਂ ਫਿਰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉੱਥੇ ਨਾ ਕਰੋ। ਵੀ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਨਹੀਂ ਕਰ ਸਕਦੇ, ਜੇ ਸਾਨੂੰ ਪਤਾ ਵੀ ਅਸੀਂ ਮੜ੍ਹੀਆਂ ਮਸਾਣੀਆਂ ਨੂੰ ਪੂਜਣਾ ਵਾ ਜਾਂ ਅਸੀਂ ਕਬਰਾਂ ਨੂੰ ਮੱਥੇ ਟੇਕਣੇ ਆ, ਤੇ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਨਾ ਕਰੋ ਗੁਰੂ ਘਰਾਂ 'ਚ। ਫਿਰ ਉੱਥੋਂ ਉਹ ਜਿਹੜਾ ਮਹਾਰਾਜ ਦਾ ਸੁੱਖ ਆਸਣ ਕਰਕੇ ਉਸ ਸਥਾਨ ਤੇ ਭੇਜੋ ਵੀ ਜਿੱਥੇ ਮਹਾਰਾਜ ਦਾ ਸਤਿਕਾਰ ਹੁੰਦਾ ਹੋਵੇ। ਇਹਦੇ ਵਿੱਚ ਗੱਲ ਤੇ ਕੌੜੀ ਆ, ਪਰ ਲੋਕਾਂ ਨੂੰ ਇਹ ਜਿਹੜੀ ਲੜ ਜਾਂਦੀ ਆ। ਜਿਹੜੇ ਬੰਦੇ ਆਪਣੇ ਪਿਓ ਦਾ ਸਤਿਕਾਰ ਹੀ ਨਹੀਂ ਕਰਦੇ, ਆਪਣੇ ਗੁਰੂ ਦਾ ਸਤਿਕਾਰ ਹੀ ਨਹੀਂ ਕਰਦੇ, ਇਹ ਗੱਲ ਪੱਲੇ ਬੰਨ੍ਹ ਲੈਣ ਵੀ ਅੱਜ ਅਸੀਂ ਗੁਰੂ ਦਾ ਸਤਿਕਾਰ ਨਹੀਂ ਨਾ ਕਰ ਰਹੇ ਤੇ ਭਲਕੇ ਅੰਤ ਸਮਾਂ ਸਾਡਾ ਵੀ ਬੜਾ ਮਾੜਾ ਹੋਣਾ। ਜੇ ਕੰਡੇ ਬੀਜ ਰਹੇ ਆ ਤੇ ਕੰਡੇ ਹੀ ਆਉਣੇ ਆ, ਜੇ ਫੁੱਲ ਬੀਜਾਂਗੇ ਤੇ ਫੁੱਲ ਹੀ ਆਉਣੇ ਆ। ਆ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੈਂ ਇਹ ਗੱਲ ਅੰਮ੍ਰਿਤਪਾਲ ਦੇ, ਚਲੋ ਜੋ ਵੀ ਮੈਂ ਗੱਲ ਕੀਤੀ ਸਾਰਿਆਂ ਨੇ ਵਿਰੋਧ ਕੀਤਾ ਮੇਰਾ ਹਨਾ, ਵੀ ਤੂੰ ਅੰਮ੍ਰਿਤਪਾਲ ਦਾ ਦੋਖੀ ਆ, ਤੂੰ ਉਹਦੀਆਂ ਲੱਤਾਂ ਖਿੱਚੀਆਂ, ਤੂੰ ਆਹ ਕੀਤਾ, ਤੂੰ ਉਹ ਕੀਤਾ। ਚਲੋ ਭਾਈ ਠੀਕ ਹੈ ਜੀ, ਮੈਂ ਤੇ ਲੱਤਾਂ ਖਿੱਚਣ ਵਾਲਾ ਹੋ ਗਿਆ। ਤੇ ਆਹ ਜਿਹੜਾ ਤੁਹਾਡਾ ਹੁਣ ਇੱਕ ਨਵਾਂ ਬੰਦਾ ਪ੍ਰਗਟ ਹੋਇਆ, ਸ਼ਾਇਦ ਪਤਾ ਨਹੀਂ ਬਲਜੀਤ ਸਿੰਘ ਲੰਗਾ, ਪਤਾ ਨਹੀਂ ਕੀ ਕਹਿੰਦੇ ਲੁਧਿਆਣੇ ਦਾ, ਦੁਆਬੀ ਸਾਹਿਬ ਹੋਣੀ, ਉਹਨਾਂ ਕੋਈ ਪੰਗਾ ਪਿਆ ਵਾ ਤੇ ਪਰਚਾ ਪੁਰਚਾ ਲੱਗੇ ਕਰਾਉਣ। ਕੀ ਮਤਲਬ ਜਿਹੜਾ ਗੁਰੂ ਆ ਇਹ ਮਤਲਬ ਕੱਲਾ ਦੁਆਬੀ ਦਾ ਵਾ ਕਿ ਜਾਂ ਮਤਲਬ ਕੱਲਾ ਵੀ ਸਾਡਾ ਵਾ, ਜਾਂ ਮਤਲਬ ਕਿ ਜਿਹੜੇ ਬਾਣਾ ਪਾਉਂਦੇ ਉਹਨਾਂ ਦਾ ਹੀ ਗੁਰੂ ਆ ਤੇ ਬਾਕੀ ਤੁਹਾਡਾ ਬਗੈਰ ਤੋਂ ਕਿਸੇ ਦਾ ਗੁਰੂ ਨਹੀਂ ਹੈਗਾ? ਉਹ ਬੰਦਾ ਕਹਿ ਰਿਹਾ, ਕਹਿੰਦਾ ਵੀ ਅਸੀਂ ਮਤਲਬ ਅੰਮ੍ਰਿਤਪਾਲ ਨੂੰ ਗਿਆਰ੍ਹਵਾਂ, ਬਾਰ੍ਹਵਾਂ, ਤੇਰ੍ਹਵਾਂ ਗੁਰੂ ਮੰਨਦੇ। ਲੱਖ ਦੀ ਲਾਹਨਤ ਤੁਹਾਡੇ ਭੇਡੋ।
ਲੱਖ ਦੀ ਲਾਹਨਤ। ਇਹ ਤੁਸੀਂ ਅੰਮ੍ਰਿਤਪਾਲ ਤੋਂ ਸਿੱਖਿਆ ਲਈ ਆ? ਆਹ ਸਿੱਖਿਆ ਅੰਮ੍ਰਿਤਪਾਲ ਤੋਂ ਵੀ ਗੁਰੂ ਤੋਂ ਵੱਡਾ ਦਰਜਾ ਇੱਕ ਬੰਦੇ ਨੂੰ ਦੇ ਦੇਣਾ। ਜੇ ਯਾਰ ਤੁਸੀਂ ਸਿੱਖਿਆ ਲੈਣ ਦੇ, ਵੇਖੋ ਇਸ ਚੀਜ਼ ਦਾ ਕੀ ਗੱਲ ਅੰਮ੍ਰਿਤਪਾਲ ਦੇ ਡੈਡੀ ਨੂੰ ਨਹੀਂ ਪਤਾ ਲੱਗਾ, ਮਾਤਾ ਨੂੰ ਨਹੀਂ ਪਤਾ ਲੱਗਾ ਵੀ ਇੱਕ ਬੰਦਾ ਅੰਮ੍ਰਿਤਪਾਲ ਨੂੰ ਗੁਰੂ ਦਾ ਦਰਜਾ ਦੇਣ ਡਿਆ? ਫਿਰ ਯਾਰ ਬੇਅਦਬੀਆਂ ਤੇ ਅਸੀਂ ਆਪ ਲੋਕ ਹੀ ਕਰਾਉਂਦੇ ਆ। ਫਿਰ ਬੇਅਦਬੀਆਂ ਉਹ ਬਾਹਰੋਂ ਥੋੜਾ ਕਰਨ ਆਉਂਦੇ, ਅਸੀਂ ਆਪ ਲੋਕ ਹੀ ਕਰਦੇ ਆ। ਫਿਰ ਉਹ ਜਿਹੜਾ ਵਾ ਆਪਣਾ ਰਾਮ ਰਹੀਮ ਆ, ਫਿਰ ਉਹ ਕਲਗੀ ਲਾਵੇ, ਪੋਸ਼ਾਕ ਪਾਏ, ਫਿਰ ਕੋਈ ਚੀਕਾਂ ਨਿਕਲਦੀਆਂ, ਫਿਰ ਨਾ ਰੌਲਾ ਪਾਇਆ ਕਰੋ। ਵੀ ਜੇ ਉਹ ਕਹਿੰਦਾ, ਮਤਲਬ ਉਹ ਆਪਣਾ ਛਬੀਲ ਬਣਾ ਕੇ ਬਹਿ ਗਿਆ, ਕਹਿੰਦਾ ਮੈਂ ਅੰਮ੍ਰਿਤ ਤਿਆਰ ਕੀਤਾ, ਜਾਂ ਕਿਸੇ ਨੇ ਸੱਤ ਸਤਾਰੇ ਥਾਪ ਲਏ, ਫੇਰ ਕੋਈ ਚੀਕਾਂ ਨਿਕਲਦੀਆਂ ਤੁਹਾਡੀਆਂ? ਯਾਰ ਜਿਹੜੇ ਆਪਣੇ ਬੇਗੈਰਤ ਬੰਦੇ, ਇਹਨਾਂ ਨੂੰ ਤਾਂ ਇਹ ਤੇ ਤੁਹਾਡੇ ਤੋਂ ਸੰਭਾਲੇ ਨਹੀਂ ਜਾਂਦੇ। ਕੀ ਆ ਅੰਮ੍ਰਿਤ ਸਾਨੂੰ ਇਹ ਕਹਿੰਦੀ ਗੁਰੂ ਕੀ ਬਾਣੀ ਵੀ ਅਸੀਂ ਸਿੱਖ ਨੂੰ ਜਿਹੜਾ ਇੱਕ ਬੰਦਾ ਵਾ ਉਹਨੂੰ ਐਡਾ ਵੱਡਾ ਦਰਜਾ ਦੇ ਦਈਏ ਵੀ ਗੁਰੂ ਤੋਂ ਵੱਡਾ ਕਰ ਦਈਏ? ਹੁਣ ਜਿਹੜੇ ਅੰਮ੍ਰਿਤਪਾਲ ਦੇ ਸਪੋਰਟਰ ਆ, ਮੈਨੂੰ ਮੈਨੂੰ ਤਾਂ ਚਲੋ ਗਿਣੋ ਹੀ ਨਾ ਨਾ ਮੈਂ ਤੇ ਚਲੋ ਵਿਰੋਧੀ ਆ ਤੁਹਾਡੀ ਨਜ਼ਰ ਤੇ, ਮੈਂ ਵਿਰੋਧੀ ਰਹਿਣਾ, ਠੀਕ ਆ, ਕਿਉਂਕਿ ਜਿਹੜਾ ਬੰਦਾ ਸੱਚ ਬੋਲੂਗਾ ਉਹਨੇ ਵਿਰੋਧੀ ਰਹਿਣਾ ਵਾ। ਪਰ ਹੁਣ ਤੁਸੀਂ ਇਹ ਇਹ ਗੱਲ ਸਵਾਲ ਕਿਉਂ ਨਹੀਂ ਕਰਦੇ? ਅੰਮ੍ਰਿਤਪਾਲ ਦੇ ਮਾਂ ਪਿਓ ਨੂੰ ਕਰੋ ਸਵਾਲ ਇਹਦਾ ਵੀ ਇਹ ਬੰਦੇ ਦਾ ਕਰੋ ਬਾਈਕਾਟ। ਇਹਦਾ ਬਾਈਕਾਟ ਕਿਉਂ ਨਹੀਂ ਕਰਦੇ? ਕਰੋ ਬਾਈਕਾਟ ਇਸ ਬੰਦੇ ਦਾ, ਇਹ ਤਾਂ ਕਰਾਓ ਪਰਚਾ ਕਿ ਸਾਡੇ ਗੁਰੂ ਤੋਂ ਵੱਡਾ ਕੋਈ ਵੀ ਨਹੀਂ ਹੈਗਾ। ਇੱਕ ਇਨਸਾਨ, ਇੱਕ ਬੰਦਾ ਮਤਲਬ ਗੁਰੂ ਤੋਂ ਵੱਡਾ ਹੋ ਗਿਆ ਕਦੇ? ਯਾਰ ਆਹ ਸਿੱਖਿਆ ਤੁਸੀਂ ਲੈਣ ਡਏ, ਮੈਂ ਕਹਿੰਦਾ ਲੱਖ ਦੀ ਲੱਖ ਦੀ ਲਾਹਨਤ ਆ ਯਾਰ। ਇਹ ਸਿੱਖਿਆ ਪ੍ਰਾਪਤ ਜੇ ਇਹੋ ਜਿਹੀ ਕਰਨੀ ਤੇ ਮੈਂ ਹੀ ਚੰਗੇ ਸਗੋਂ ਨਹੀਂ ਇਹੋ ਜਿਹੇ ਵਹੀਰਾਂ ਦਾ ਹਿੱਸਾ ਬਣੇ, ਬਹੁਤ ਚੰਗਾ ਰਿਹਾ। ਕੀ ਪਤਾ ਸਾਡੀ ਮੱਤ ਤੇ ਪੜਦਾ ਪੈ ਜਾਣਾ। ਫਿਰ ਯਾਰ ਫਿਰ ਤੁਸੀਂ ਉਹ ਗੁਰਬਚਨੇ ਗੁਰਬਚਨੇ ਨਾਲੋਂ ਘੱਟ ਕਰਨ ਡਏ ਆ। ਫਿਰ ਗੁਰਬਚਨਾ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਸੀ, ਤੇ ਸਾਡੇ ਵਾਲੇ ਕਿਹੜੇ ਘੱਟ ਕਰਨ ਡਏ ਆ? ਗੁਰਦੁਆਰਿਆਂ ਦੇ ਵਿੱਚ ਕੁਰਸੀਆਂ ਲੱਗੀਆਂ, ਚੌਂਕੜੇ ਮਾਰ ਕਰ ਮਾਨ ਨਾਲ ਉੱਚੇ ਹੋ ਕੇ ਬੈਠੇ ਹੁੰਦੇ ਆ। ਕਈ ਯਾਰ ਲਾਹਨਤਾਂ ਪਾਈ ਦੀਆਂ, ਉਦੋਂ ਚੁੱਕ ਲੈਂਦੇ, ਬਾਅਦ ਚ ਫੇਰ ਰੱਖ ਲੈਂਦੇ ਆ। ਯਾਰ ਅਸੀਂ ਦੋਖੀ ਨਹੀਂ ਹੈਗੇ ਕਿਸੇ ਦੇ ਵੀ, ਸਾਡੇ ਨੂੰ ਅੰਮ੍ਰਿਤਪਾਲ ਪੰਜਾਬ ਦਾ ਮੁੱਖ ਮੰਤਰੀ ਬਣ ਜੇ, ਭਾਵੇਂ ਦੇਸ਼ ਦਾ ਪ੍ਰਧਾਨ ਮੰਤਰੀ ਬਣ ਜੇ, ਪਰ ਯਾਰ ਆ ਜਿਹੜੀਆਂ ਨਾਲ ਭੇਡਾਂ ਲਈ ਫਿਰਦੇ, ਇਹਨਾਂ ਨੂੰ ਮੱਤ ਤੇ ਦਿਓ ਵੀ ਗੁਰੂ ਤੋਂ ਵੱਡਾ ਕੋਈ ਵੀ ਨਹੀਂ ਹੈਗਾ। ਸਿੱਖ ਦੇ ਚਰਨਾਂ ਦੀ ਧੂੜ ਆ। ਤੁਸੀਂ ਕਹਿੰਦੇ, ਅਸੀਂ ਕਹਿੰਦੇ ਆ ਵੀ ਜਾਗਤ ਜੋਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਤੇ ਤੁਸੀਂ ਕਹਿੰਦੇ ਆ ਵੀ ਗਿਆਰ੍ਹਵਾਂ, ਬਾਰ੍ਹਵਾਂ, ਤੇਰ੍ਹਵਾਂ ਗੁਰੂ ਜਿਹੜਾ ਉਹ ਅੰਮ੍ਰਿਤਪਾਲ ਆ। ਸ਼ਾਬਾਸ਼ ਏ ਤੁਹਾਡੇ ਯਾਰ, ਇਹੋ ਕਮੀਆਂ ਰਹਿ ਗਈਆਂ ਸੀ ਪੰਜਾਬ 'ਚ, ਇਹ ਵੀ ਸੁਣਨ ਨੂੰ ਮਿਲ ਗਈਆਂ। ਤਗੜੇ ਹੋ ਕੇ ਹੁਣ ਜੇ ਗਿਆਰਾਂ, ਬਾਰ੍ਹਵਾਂ, ਤੇਰ੍ਹਵਾਂ ਅੰਮ੍ਰਿਤਪਾਲ ਨੂੰ ਬਣਾਇਆ ਤੇ ਚੌਦ੍ਹਵਾਂ, ਪੰਦਰਵਾਂ ਦੇ ਭਾਪੇ ਨੂੰ ਬਣਾ ਦਿਓ। ਇਹੋ ਰਹਿ ਗਿਆ ਪਿੱਛੇ ਹੁਣ। ਆ ਕਈਆਂ ਨੇ ਬੜੀਆਂ ਚੀਕਾਂ ਮਾਰਨੀਆਂ, ਮਾਰੀ ਜਾਓ ਚੀਕਾਂ ਯਾਰ, ਮੈਨੂੰ ਨਹੀਂ ਫਰਕ ਪੈਂਦਾ ਕੋਈ ਵੀ। ਜਿੰਨਾ ਕਮੈਂਟਾਂ 'ਚ ਗਾਲਾਂ ਲਿਖਣੀਆਂ ਲਿਖੀ ਜਾਵੇ, ਮੈਨੂੰ ਇਹਨਾਂ ਚੀਜ਼ਾਂ ਨਾਲ ਵੀ ਫਰਕ ਪੈਂਦਾ। ਪਰ ਲੱਖ ਦੀ ਲਾਹਨਤ ਕਹੂੰਗਾ ਤੁਹਾਡੇ ਯਾਰ, ਜਿਹੜੇ ਤੁਸੀਂ ਗੁਰੂ ਨੂੰ ਕੱਖ ਵੀ ਨਹੀਂ ਸਮਝਦੇ ਤੇ ਇੱਕ ਬੰਦੇ ਨੂੰ ਵੱਡਾ ਸਮਝ ਲਿਆ ਯਾਰ। ਹੁਣ ਤੇਰ੍ਹਵਾਂ ਗੁਰੂ ਤੁਸੀਂ ਅੰਮ੍ਰਿਤਪਾਲ ਨੂੰ ਬਣਾਤਾ ਤੇ ਚੌਦ੍ਹਵਾਂ ਬਣਾ ਦਿਓ ਉਹਦੇ ਭਾਪੇ ਨੂੰ।
ਤੇ ਸਾਹਿਬਜ਼ਾਦਾ ਬਣਾ ਦਿਓ ਉਹਦੇ ਭਰਾ ਨੂੰ। ਯਾਰ ਕੋਈ ਮਾੜਾ ਮੋਟਾ ਸ਼ਰਮ ਨੂੰ ਹੱਥ ਮਾਰੋ, ਤੁਹਾਡੀ ਆਪਸੀ ਗੱਲਬਾਤ ਨੂੰ ਆਪਣੇ ਤੱਕ ਰੱਖੋ। ਕੋਈ ਵਿਚਾਰ ਚੱਲਦੀ ਹੈ, ਵਿਚਾਰ ਕਰੋ। ਵਿਚਾਰ ਕਰਦੇ ਇਹ ਥੋੜਾ ਤੁਸੀਂ ਕਹੋਗੇ ਵੀ ਹਾਂ ਵੀ ਸਹੀ ਮਤਲਬ ਗੁਰੂ ਬਣਾਤਾ ਅੰਮ੍ਰਿਤਪਾਲ ਨੂੰ। ਇਹਨਾਂ ਕਮੀਆਂ ਦੇ ਕਾਰਨ ਜਿਹੜਾ ਈਰਖਾ ਵੈਦੀ ਹੋ ਕੇ ਅਸੀਂ ਲੋਕਾਂ ਨੂੰ ਚੰਗੇ ਤਰੀਕੇ ਨਾਲ ਨਹੀਂ ਮਿਲਦੇ, ਨਹੀਂ ਡੀਲ ਕਰਦੇ, ਨਹੀਂ ਪਿਆਰ ਕਰਦੇ, ਤੇ ਲੋਕ ਸਿੱਖੀ ਤੋਂ ਟੁੱਟ ਕੇ ਉਧਰ ਈਸਾਈ ਧਰਮ ਵੱਲ ਜਾਂਦੇ ਆ। ਮੈਂ ਕਿਉਂ ਨਹੀਂ ਸਟੇਜ ਤੋਂ ਕਹਿਣਾ ਵੀ ਹਾਂ ਵੀ ਜਿਹੜੇ ਈਸਾਈ ਧਰਮ ਵੱਲ ਗਏ ਵਾਪਸ ਮੁੜੋ? ਮੈਨੂੰ ਪਤਾ ਕਰਤੂਤਾਂ ਤਾਂ ਸਾਡੀਆਂ ਮਾੜੀਆਂ, ਜੇ ਸਾਡੀਆਂ ਕਰਤੂਤਾਂ ਚੰਗੀਆਂ ਹੋਣ ਤੇ ਕਦੀ ਵੀ ਨਾ ਟੁੱਟਣ ਲੋਕ। ਲੋਕ ਸਿੱਧੇ ਰਾਹ ਤੇ ਤੁਰਨਾ ਚਾਹੁੰਦੇ, ਪਰ ਅਸੀਂ ਤੁਰਨ ਦੇਣਾ ਨਹੀਂ ਲੋਕਾਂ ਨੂੰ। ਆ ਕਿੰਨੇ ਲੋਕ ਆ ਜਿਹੜੇ ਤੁਹਾਡੇ ਨਾਲ ਤੁਰੇ ਆ, ਕੀ ਉਹਨਾਂ ਲੋਕਾਂ ਨੂੰ ਆਹ ਸਿੱਖਿਆ ਦੋਗੇ ਵੀ ਸਾਡਾ ਗਿਆਰ੍ਹਵਾਂ, ਬਾਰ੍ਹਵਾਂ, ਤੇਰ੍ਹਾਂ ਗੁਰੂ ਅੰਮ੍ਰਿਤਪਾਲ ਅੰਮ੍ਰਿਤਪਾਲ ਹੋ ਗਿਆ ਤੇ ਬਾਕੀ ਸਾਰਾ ਟੱਬਰ ਜਿਹੜਾ ਦੇਵਤਿਆਂ ਦੀ ਗਿਣਤੀ 'ਚ ਆ ਗਿਆ ਹਨਾ, ਤੇ ਜਿਹੜੇ ਨਾਲ ਤੁਰੇ ਫਿਰਦੇ ਨਰਾਇਣੀ ਸੈਨਾ ਹੋ ਗਈ। ਯਾਰ ਕੁਛ ਤੇ ਸੋਚੋ ਯਾਰ ਗੱਲ ਕਰਨ ਤੋਂ ਪਹਿਲਾਂ। ਤੇ ਜੇ ਅਸੀਂ ਕੋਈ ਵਾਧਾ ਕਰਾਂਗੇ ਫੇਰ ਕਹਿਣਾ ਯਾਰ ਲੈ ਵੇਖ ਲਓ ਸਿੱਖ ਹੀ ਸਿੱਖਾਂ ਨਾਲ ਲੜਦੇ ਆ ਹਨਾ। ਫਿਰ ਕਈਆਂ ਨੇ ਮੂੰਹ ਚੁੱਕ ਕੇ ਸਾਡੇ ਟਿੱਪਣੀਆਂ ਕਰਨੀਆਂ ਵੀ ਲੈ ਵੀ ਉਹ ਤੇ ਅੱਗੇ ਲੱਤਾਂ ਖਿੱਚਦਾ ਸੀ, ਇਹ ਸਰਕਾਰੀ ਆ ਉਹ ਆ। ਉਹ ਅਸੀਂ ਸਰਕਾਰੀ ਨਹੀਂ ਹੈਗੇ, ਆਪਣੇ ਅੰਦਰ ਝਾਤੀ ਮਾਰਿਓ, ਸਰਕਾਰੀ ਤੁਸੀਂ ਜੇ, ਕੁਰਸੀਆਂ ਸਿਰ ਤੁਸੀਂ ਦਿੱਤੇ, ਅਸੀਂ ਨਹੀਂ ਦਿੱਤੇ। ਅਸੀਂ ਸਿਰ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਭੇਟ ਕੀਤਾ ਵਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਸਿਰ ਦਿੱਤਾ ਵਾ, ਪੰਥ ਗ੍ਰੰਥ ਦੇ ਚਰਨਾਂ 'ਚ ਸਿਰ ਦਿੱਤਾ, ਕੁਰਸੀਆਂ ਦੇ ਵਿੱਚ ਅਸੀਂ ਸਿਰ ਨਹੀਂ ਫਸਾਏ। ਨਾ ਸਰਕਾਰੀ ਬਣੇ ਨਾ ਸਰਕਾਰੀ ਬਣਨ ਦੀ ਲੋੜ ਆ। ਜਿਹੜਾ ਸਰਕਾਰੀ ਬਣ ਜਾਂਦਾ ਨਾ, ਉਹ ਚੁੱਪ ਕਰਕੇ ਬਹਿ ਜਾਂਦਾ ਅਗਲਾ, ਉਹਨੂੰ ਨਹੀਂ ਮਤਲਬ ਹੁੰਦਾ ਕੋਈ ਵੀ। ਅਸੀਂ ਸਰਕਾਰੀ ਬਣਨ ਵਾਸਤੇ ਨਹੀਂ ਇਹ ਇਸ ਰਾਹ ਤੇ ਆਏ, ਸੱਚ ਕਹਿਣ ਵਾਸਤੇ ਆਏ। ਜੇ ਸੱਚ ਨੂੰ ਸੱਚ ਨਾ ਕਹਿ ਸਕੇ ਨਾ, ਤੇ ਫਿਰ ਸਾਨੂੰ ਮੇਰੇ ਹਿਸਾਬ ਨਾਲ ਸਿੱਖ ਕਹਾਉਣ ਦਾ ਫਾਇਦਾ ਵੀ ਕੋਈ ਨਹੀਂ। ਅੱਖਾਂ ਸਾਹਮਣੇ ਗੁਰੂ ਦੀ ਬੇਅਦਬੀ ਹੁੰਦੀ ਹੋਵੇ, ਉੱਦਾਂ ਕੋਈ ਬਾਹਰੋਂ ਆ ਕੇ ਬੰਦਾ ਕਹਿ ਦੇਵੇ ਵੀ ਮਤਲਬ ਮੈਂ ਬਾਰ੍ਹਵਾਂ ਜਾਂ ਤੇਰ੍ਹਵਾਂ ਗੁਰੂ ਆ ਤੇ ਸਿੱਖ ਮਰਨ ਨੂੰ ਜਾਂਦੇ ਆ, ਤੇ ਜਦੋਂ ਇਹੋ ਜਿਹੇ ਚਵਲ ਬੰਦੇ ਰੌਲਾ ਪਾਉਂਦੇ, ਕੀ ਗੱਲ ਇਹਨਾਂ ਦੇ ਪਰਚੇ ਕਿਉਂ ਨਹੀਂ ਕਰਾਉਂਦੇ? ਪ੍ਰਸ਼ਾਸਨ ਨੂੰ ਵੀ ਇਹ ਗੱਲ ਕਹਿੰਦੇ ਆ ਵੀ ਭਾਈ ਮੁੜ ਕੇ ਨਾ ਆਖਿਓ ਵੀ ਇਹੋ ਜਿਹੇ ਬੰਦਿਆਂ ਨੂੰ ਕੋਈ ਕਾਰਵਾਈ ਪੈ ਗਈ, ਫੇਰ ਤੁਸੀਂ ਚੀਕਾਂ ਨਾ ਮਾਰਿਓ ਵੀ ਸਾਨੂੰ ਨਹੀਂ ਦੱਸਦੇ। ਹੁਣ ਇਦਾਂ ਦੇ ਬੰਦੇ ਜਿਹੜੇ ਆ, ਜਿਹੜੇ ਸਾਡੇ ਗੁਰੂ ਤੇ ਟਿੱਪਣੀ ਕਰਦੇ ਆ, ਅਸੀਂ ਨਹੀਂ ਉਹ ਬਰਦਾਸ਼ਤ ਕਰਨੇ, ਚੁੱਪ ਕਰਕੇ ਇਹਨਾਂ ਨੂੰ ਸਾਂਭੋ। ਕੱਲਾ ਗੁਰੂ ਦੁਆਬੀ ਦਾ ਨਹੀਂ ਆ ਤੇ ਨਾ ਕੱਲਾ ਹੋਰ ਕੇ ਨਿਹੰਗ ਸਿੰਘ ਫੌਜਾਂ ਦਾ, ਸਾਰਿਆਂ ਦਾ ਗੁਰੂ ਆ। ਉਸ ਗੁਰੂ ਨੂੰ ਹਿੰਦੂ ਵੀ ਮੰਨਦੇ ਆ, ਮੁਸਲਮਾਨ ਵੀ ਮੰਨਦੇ ਆ, ਈਸਾਈ ਵੀ ਮੰਨਦੇ ਆ। ਯਾਰ ਅਸੀਂ ਕਿਸੇ ਦਾ ਵਿਰੋਧ ਨਹੀਂ ਕਰਨਾ ਚਾਹੁੰਦੇ, ਨਾ ਅਸੀਂ ਕਰਦੇ ਹੀ ਆ, ਪਰ ਕਰੀਏ ਕਿ ਜਦੋਂ ਸਾਡੇ ਗੁਰੂ ਦੀ ਗੱਲ ਆਉਂਦੀ, ਅਸੀਂ ਤੇ ਅਸੀਂ ਤੇ ਉਹਨਾਂ ਅਸੀਂ ਤੇ ਉਹ ਉਹ ਕੁੱਤੇ ਆ ਉਹਦੇ, ਉਹ ਕੁੱਕਰ ਆ ਵੀ ਜਦੋਂ ਅਸੀਂ ਉਹਦੇ ਦਰ ਤੋਂ ਖਾ ਰਹੇ ਆ, ਪਾ ਰਹੇ ਆ, ਹੰਢਾ ਰਹੇ ਆ, ਉਹਦਾ ਦਿੱਤਾ ਮਾਨ ਸਨਮਾਨ ਦੁਨੀਆ ਤੇ ਪਾ ਰਹੇ ਆ ਨਾ, ਫਿਰ ਸਾਨੂੰ ਸ਼ਰਮ ਆਉਂਦੀ ਆ, ਸਾਡੀ ਜ਼ਬਾਨ ਨਹੀਂ ਰੁਕਦੀ। ਫਿਰ ਕਹਿਣ ਤੋਂ ਬਾਜ਼ ਨਹੀਂ ਅਸੀਂ ਆਉਂਦੇ। ਅਸੀਂ ਘਾਟਾ ਵਾਧਾ ਨਹੀਂ ਵੇਖਦੇ ਵੀ ਸਾਡਾ ਨੁਕਸਾਨ ਹੋਣਾ ਕਿ ਫਾਇਦਾ ਹੋਣਾ। ਅਸੀਂ ਜੋ ਸਾਨੂੰ ਗਲਤ ਲੱਗਦਾ ਅਸੀਂ ਕਹਿਣਾ ਹੀ ਕਹਿਣਾ। ਮੇਰਾ ਸੁਨੇਹਾ ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਤੱਕ ਪਹੁੰਚਾਓ।
ਇਹ ਵੀਡੀਓ ਨੂੰ ਐਦਾਂ ਸ਼ੇਅਰ ਕਰੋ ਜਿੱਦਾਂ ਅੱਗ ਲੱਗਦੀ ਨਾ ਨਾੜ ਨੂੰ, ਇਦਾਂ ਕਰੋ ਸ਼ੇਅਰ, ਤੇ ਜਿੰਨਿਆਂ ਉਹਨੇ ਫੌਜਾਂ ਸਾਰੀਆਂ ਤੱਕ ਪਹੁੰਚਾਓ ਵੀ ਭਾਈ ਮੈਂ ਤੇ ਵਿਰੋਧੀ ਸੀ, ਮੇਰੇ ਵਰਗੇ ਬੰਦੇ ਨੂੰ ਤੇ ਪਰਾਂ ਰੱਖਣਾ ਚਾਹੀਦਾ, ਤੇ ਇਹੋ ਜਿਹੇ ਚਵਲ ਬੰਦੇ ਜਿਹੜੇ ਤੁਹਾਡੀ ਵੀ ਦਿੱਖ, ਤੁਹਾਡੀ ਵੀ ਛਵੀ ਨੂੰ ਖਰਾਬ ਕਰਦੇ, ਇਹਨਾਂ ਦਾ ਇਲਾਜ ਤੁਸੀਂ ਕਰਨਾ ਕਿ ਜਾਂ ਅਸੀਂ ਕਰਨਾ, ਇਹ ਸਾਨੂੰ ਦੱਸ। ਅਸੀਂ ਗੁਰੂ ਪ੍ਰਤੀ ਨਹੀਂ ਜੇ ਕੋਈ ਸੁਣਨਾ, ਸਿੱਧੀ ਗੱਲ ਆ, ਨਾ ਗੁਰੂ ਗ੍ਰੰਥ ਸਾਹਿਬ ਪ੍ਰਤੀ ਤੇ ਨਾ ਹੀ ਗੁਰੂ ਪ੍ਰਤੀ। ਬਾਕੀ ਜਿੰਨੇ ਇਦਾਂ ਦੇ ਕੰਮ ਕਰਨੇ ਆ ਜਾਂ ਤੇ ਫਿਰ ਸਾਹਮਣੇ ਆ ਜੇ, ਤੇ ਫਿਰ ਸਾਹਮਣੇ ਆ ਕੇ ਇਦਾਂ ਦੀਆਂ ਗੱਲਾਂ ਕਰੇ ਫੋਨਾਂ ਫਾਨਾਂ ਤੇ, ਅਸੀਂ ਨਹੀਂ ਮੰਨਦੇ ਇਹ ਗੱਲ ਨੂੰ ਵੀ ਜੇ ਐਡਾ ਚਾ ਚੜਿਆ ਨਾ ਗਿਆਰਵਾਂ ਬਾਰ੍ਹਵਾਂ ਗੁਰੂ ਬਣਾਉਂਦਾ ਤੇ ਬਣਾ ਦਾਂਗੇ, ਫਿਰ ਸਾਹਮਣੇ ਆ ਜਾਣ। ਠੀਕ ਆ, ਆਪਦਾ ਭਲਾ ਕਰਨਗੇ, ਦੱਸੋ ਮੈਨੂੰ। ਇਹ ਖਾਲਿਸਤਾਨ ਬਣਾ ਕੇ ਜਿਹੜੇ ਬੰਦੇ ਅੱਜ ਇਹ ਗੱਲਾਂ ਕਰਨ ਡਏ ਆ, ਭਲਕੇ ਖਾਲਿਸਤਾਨ ਖਾਲਿਸਤਾਨ ਕਹੀ ਜਾਂਦੇ, ਖਾਲਿਸਤਾਨ ਬਣਾ ਕੇ ਤੁਸੀਂ ਗਰੀਬਾਂ ਦਾ ਜੀਣਾ ਹਰਾਮ ਕਰ ਦੋਗੇ? ਕਿ ਇਹੋ ਜਿਹਾ ਖਾਲਿਸਤਾਨ ਹੋਣਾ ਚਾਹੀਦਾ ਜਿਹਦੇ ਵਿੱਚ ਗੁਰੂ ਦੀ ਬਰਾਬਰੀ ਬੰਦਾ ਕਰਨ ਲੱਗ ਪਏ? ਮਹਾਰਾਜਾ ਰਣਜੀਤ ਸਿੰਘ ਤੋਂ ਵੱਡਾ ਸ਼ਾਸਕ ਨਹੀਂ ਕੋਈ ਵੀ ਹੈਗਾ। ਤੇ ਮਹਾਰਾਜਾ ਰਣਜੀਤ ਸਿੰਘ ਨੂੰ ਜੋ ਤਖਤ ਜਿੱਤਿਆ ਸੀ ਨਾ, ਤੇ ਸਿੰਘਾਂ ਨੇ ਆਖਿਆ ਵੀ ਲਓ ਤਖਤ ਤੇ ਬੈਠੋ। ਉਹਨੇ ਕਿਹਾ ਤਖਤਾਂ ਦਾ ਮਾਲਕ ਕੇਵਲ ਕਲਗੀਧਰ ਪਾਤਸ਼ਾਹ ਮਹਾਰਾਜਾ, ਅਸੀਂ ਤਖਤਾਂ ਦੇ ਮਾਲਕ ਨਹੀਂ ਹੈਗੇ, ਅਸੀਂ ਉਹਦੇ ਕੂਕਰ ਆ, ਉਹਦੇ ਸਿਪਾਹੀ ਆ, ਉਹਦੇ ਹੁਕਮ ਦੇ ਅੰਦਰ ਚੱਲਣਾ ਵਾ, ਅਸੀਂ ਤਖਤਾਂ ਤੇ ਨਹੀਂ ਬਹਿਣਾ। ਫੇਰ ਸੋਨੇ ਦੀ ਕੁਰਸੀ ਤਿਆਰ ਕਰਕੇ ਲਿਆਂਦੀ ਗਈ ਸੀ। ਤੇ ਅੱਜ ਵਾਲੇ ਅੱਜ ਵਾਲੇ ਕਹਿੰਦੇ ਗੁਰੂ ਨੀਵਾਂ ਹੁੰਦਾ ਤੇ ਹੋ ਜੇ, ਪਰ ਅਸੀਂ ਉੱਚੇ ਹੋਣੇ ਚਾਹੀਦੇ ਆ। ਇਹ ਹੁਣ ਤੁਸੀਂ ਉਹਨਾਂ ਤੱਕ ਵੀਡੀਓ ਪਹੁੰਚਾਓ ਤੇ ਇਹ ਚੀਜ਼ ਦੇ ਉੱਤੇ ਜ਼ਰੂਰ ਸਪਸ਼ਟੀਕਰਨ ਦੇਣ ਵੀ ਜਿਹੜਾ ਇਹ ਬੰਦੇ ਦਾ ਤੁਸੀਂ ਬਾਈਕਾਟ ਕਰਦੇ ਆ ਜਾਂ ਨਹੀਂ ਕਰਦੇ। ਨਹੀਂ ਤਾਂ ਅਸੀਂ ਡਟ ਕੇ ਵਿਰੋਧ ਕਰਨਾ ਜੇ, ਫੇਰ ਨਾ ਚੀਕਾਂ ਮਾਰਿਓ। ਇਹੋ ਜਿਹੇ ਬੰਦੇ ਜਿਹੜੇ ਗੁਰੂ ਤੋਂ ਉੱਚੇ ਆਪਣ ਦੱਸਦੇ ਆ, ਇਹਨਾਂ ਬੰਦਿਆਂ ਦਾ ਬਾਈਕਾਟ ਦੋ, ਤੁਹਾਡਾ ਸਪਸ਼ਟੀਕਰਨ ਹੋਣਾ ਚਾਹੀਦਾ ਜੇ, ਨਹੀਂ ਤਾਂ ਅਸੀਂ ਡਟ ਕੇ ਵਿਰੋਧ ਕਰਾਂਗੇ, ਬੇਸ਼ੱਕ ਸਾਰੀ ਦੁਨੀਆ ਦੁਸ਼ਮਣ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।